ਜਲੰਧਰ ਦੇ ਪਾਸਟਰ ਬਲਜਿੰਦਰ ਸਿੰਘ, ਜੋ ਕਿ ਕਾਫੀ ਮਸ਼ਹੂਰ ਵੀ ਨੇ, ਹੁਣ ਉਹਨਾਂ ਦੀਆਂ ਮੁਸੀਬਤਾਂ ਵੱਧ ਚੁੱਕੀਆਂ ਨੇ, ਕਿਉਂਕਿ ਕਪੂਰਥਲਾ ਪੁਲਿਸ ਨੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਹੈ ਔਰ ਇਹ ਐਫ ਆਈ ਆਰ ਇੱਕ ਲੜਕੀ ਦੇ ਕਹਿਣ ਤੇ ਕੀਤੀ ਗਈ ਹੈ। ਉਸਨੇ ਦੋਸ਼ ਲਾਏ ਨੇ ਕਿ ਇਹ ਜੋ ਬਲਜਿੰਦਰ ਸਿੰਘ ਹੈ, ਜੋ ਕਿ ਮਿਸ਼ਨਰੀ ਚਲਾਉਂਦਾ ਹੈ ਜਲੰਧਰ ਦੇ ਵਿੱਚ, ਜੋ ਕਿ ਕਾਫੀ ਮਸ਼ਹੂਰ ਵੀ ਹੈਗਾ, ਤੇ ਉਸ ਦੇ ਵੱਲੋਂ ਉਸ ਲੜਕੀ ਦੇ ਨਾਲ ਛੇੜਛਾੜ ਕੀਤੀ ਜਾਂਦੀ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਇਸ ਆਸ਼ਰਮ, ਇਹਦੇ ਜੋ ਚਰਚ ਹੈਗਾ, ਮਿਸ਼ਨਰੀ ਹੈਗੀ ਹੈ ਜਲੰਧਰ 'ਚ, ਉਸ ਦੇ ਨਾਲ ਜੁੜੀ ਸੀ ਤੇ ਉੱਥੇ ਜਾਂਦੀ ਸੀ, ਤੇ ਇਸ ਜੋ ਬਲਜਿੰਦਰ ਸਿੰਘ ਦੇ ਵੱਲੋਂ ਉਸ ਦੇ ਨਾਲ ਘਿਨਾਉਣੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਧੱਕੇ ਦੇ ਨਾਲ ਉਸ ਨੂੰ ਛੇੜਛਾੜ ਕੀਤੀ ਗਈ। ਇਹ ਜੋ ਸਾਰੇ ਇਲਜ਼ਾਮ ਨੇ ਲੜਕੀ ਦੇ ਵੱਲੋਂ ਲਾਏ ਗਏ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਐਕਸ਼ਨ ਲਿਆ ਬਲਜਿੰਦਰ ਸਿੰਘ ਦੇ ਖਿਲਾਫ ਤੇ ਉਸ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਤੋਂ ਬਾਅਦ ਪੁਲਿਸ ਕੀ ਕਾਰਵਾਈ ਕਰਦੀ ਹੈ। ਅਜਿਹੀਆਂ ਹੋਰ ਖਬਰਾਂ ਵੇਖਣ ਦੇ ਲਈ ਵੇਖਦੇ ਰਹੋ T V twenty four News Punjab.